ਇੱਕ ਪੰਜਾਬਣ ਮੁਟਿਆਰ ਕਿਰਸਾਣੀ ਮੋਰਚੇ ਜਾਣ ਲਈ ਆਪਣੇ ਘਰ ਵਾਲੇ ਨੂੰ ਕੀ ਕਹਿੰਦੀ ਹੈ, ਦੱਸੀਂ ਵੀ ਅਸਮਾਨੀ ਕਿਸ਼ਨਗੜ੍ਹ ਵਾਲਿਆ ਕੀ ਕਹਿੰਦੀ ਹੈ। ਤੇਰੀ ਵਾਰੀ ਮੁੱਕੀ ਹੁਣ ਮੇਰੀ ਵਾਰੀ ਆਈ ਵੇ, ਜਾਣਗੀਆਂ ਗਾਮੋ ਪਰਮੋ ਸੀਤੋ ਲਾਭੋ ਤਾਈ ਵੇ, ਜਾਣਗੀਆਂ ਗਾਮੋ ਪਰਮੋ ਸੀਤੋ ਲਾਭੋ ਤਾਈ ਵੇ। ਸਾਡਾ ਦਿੱਲੀ ਵੱਲ ਹੋ ਗਿਆ ਤਿਆਰ ਵੇ, ਭਾਂਡਾ ਟੀਂਡਾ ਸਾਂਭ ਕੇ ਰੱਖੀਂ, ਜੰਗ ਜਿੱਤ ਕੇ ਮੁੜਾਂਗੇ ਸਰਦਾਰਾ ਵੇ, ਭਾਂਡਾ ਟੀਂਡਾ ਸਾਂਭ ਕੇ ਰੱਖੀਂ। ਮਾਲ ਪਸ਼ੂ ਸਾਂਭੀਂ ਨਾਲੇ ਕੱਖ ਪੱਠਾ ਪਾਈਂ ਵੇ, ਆਪੇ ਧਾਰਾਂ ਚੋਈਂ ਦੁੱਧ ਦਹੀਂ ਵੀ ਜਮਾਈਂ ਵੇ, ਭਾਵੇਂ ਮਿੱਠਾ ਤੇ ਬਣਾਈਂ ਤੂੰ ਕਰਾਰਾ ਵੇ, ਭਾਂਡਾ ਟੀਂਡਾ ਸਾਂਭ ਕੇ ਰੱਖੀਂ। ਦਿੱਲੀ ਜਾ ਕੇ ਬਹਿ ਗਿਆ ਕਿਸਾਨ ਸਾਧੂ ਖੇਤਾਂ ਦਾ, ਹੱਕਾਂ ਲਈ ਲੜਦਾ ਜਵਾਨ ਸਾਧੂ ਖੇਤਾਂ ਦਾ, ਸਾਰੀ ਜਨਤਾ ਦਾ ਜੋ ਹੈ ਸਹਾਰਾ ਵੇ, ਭਾਂਡਾ ਟੀਂਡਾ ਸਾਂਭ ਕੇ ਰੱਖੀਂ, ਜੰਗ ਜਿੱਤ ਕੇ ਮੁੜਾਂਗੇ ਸਰਦਾਰਾ ਵੇ, ਭਾਂਡਾ ਟੀਂਡਾ ਸਾਂਭ ਕੇ ਰੱਖੀਂ। ਬਾਲਣ ਚੁੱਲ੍ਹੇ ਦਾ ਸਾਂਭੀਂ ਪਾਥੀਆਂ ਪਥਾਰਿਆਂ ਨੂੰ, ਸਾਂਭ ਸਾਂਭ ਰੱਖੀਂ ਵੇ ਮਸ਼ੀਨੀ ਸੰਦਾਂ ਸਾਰਿਆਂ ਨੂੰ, ਨਾਲੇ ਢੱਕ ਦੇਵੀਂ ਬਾਹਰ ਗੁਹਾਰਾ ਵੇ, ਭਾਂਡਾ ਟੀਂਡਾ ਸਾਂਭ ਕੇ ਰੱਖੀਂ। ਗੁਰੂ ਦਸ਼ਮੇਸ਼ ਦੀਆਂ ਪੁੱਤਰੀਆਂ ਪਿਆਰੀਆਂ, ਬਾਰਡਰਾਂ ਤੇ ਲਾਵਾਂਗੀਆਂ ਉੱਚੀਆਂ ਉਡਾਰੀਆਂ, ਪੂਰੇ ਜੋਸ਼ ਵਿੱਚ ਛੱਡ ਕੇ ਜੈਕਾਰਾ ਵੇ, ਭਾਂਡਾ ਟੀਂਡਾ ਸਾਂਭ ਕੇ ਰੱਖੀਂ, ਜੰਗ ਜਿੱਤ ਕੇ ਮੁੜਾਂਗੇ ਸਰਦਾਰਾ ਵੇ, ਭਾਂਡਾ ਟੀਂਡਾ ਸਾਂਭ ਕੇ ਰੱਖੀਂ। ਮਾਤਾ ਅਤੇ ਪਿਤਾ ਦਾ ਤੂੰ ਰੱਖ ਲਈਂ ਖਿਆਲ ਵੇ, ਪੱਕੀ ਹੋਈ ਫਸਲ ਵੱਢ ਕੱਢ ਕੇ ਸੰਭਾਲ ਵੇ, ਪਾ ਕੇ ਢੋਲਾਂ ਵਿੱਚ ਭਰ ਦੀਂ ਭੰਡਾਰਾ ਵੇ, ਭਾਂਡਾ ਟੀਂਡਾ ਸਾਂਭ ਕੇ ਰੱਖੀਂ, ਜੰਗ ਜਿੱਤ ਕੇ ਮੁੜੂੰਗੀ ਸਰਦਾਰਾ ਵੇ, ਭਾਂਡਾ ਟੀਂਡਾ ਸਾਂਭ ਕੇ ਰੱਖੀਂ। ਇੱਕ ਦਿਨ ਝੰਡੇ ਅਸੀਂ ਜਿੱਤ ਦੇ ਚਲਾਵਾਂਗੇ, ਵੱਡਿਆਂ ਧਨਾਢਾਂ ਤਾਈਂ ਖੁੱਡੇ ਲੈਣ ਲਾਵਾਂਗੇ, ਵੱਡਿਆਂ ਧਨਾਢਾਂ ਤਾਈਂ ਖੁੱਡੇ ਲੈਣ ਲਾਵਾਂਗੇ। ਕੱਲ੍ਹ ਮਹਿਕ ਵਿੱਚ ਬੋਲਿਆ ਗੁਲਜ਼ਾਰ ਵੇ, ਭਾਂਡਾ ਟੀਂਡਾ ਸਾਂਭ ਕੇ ਰੱਖੀਂ। ਰਾਮ ਜਸਵੀਰ ਤੇ ਸਰਾਉ ਰੋਡੂ ਮੇਲਾ ਵੇ, ਫੱਕਰ ਕੁਲਵੰਤ ਅਮਰਜੀਤ ਚਰਨਾਂ ਗੇਲਾ ਵੇ, ਸ਼ੇਰ ਕਰਦੇ ਨਾ ਜਾਣ ਤੋਂ ਕਿਨਾਰਾ ਵੇ, ਭਾਂਡਾ ਟੀਂਡਾ ਸਾਂਭ ਕੇ ਰੱਖੀਂ, ਜੰਗ ਜਿੱਤ ਕੇ ਮੁੜਾਂਗੇ ਸਰਦਾਰਾ ਵੇ, ਭਾਂਡਾ ਟੀਂਡਾ ਸਾਂਭ ਕੇ ਰੱਖੀਂ।
ਢਿੱਲੋਂ ਤੇ ਚਾਹਲ ਜਾਣਾ ਸੇਖੋਂ ਧਾਲੀਵਾਲ ਵੇ, ਢਿੱਲੋਂ ਤੇ ਚਾਹਲ ਜਾਣਾ ਸੇਖੋਂ ਧਾਲੀਵਾਲ ਵੇ। ਜਾਊ ਅਸਮਾਨੀ ਵੀ ਪ੍ਰਧਾਨ ਸਾਡੇ ਨਾਲ ਵੇ, ਜਾਊ ਅਸਮਾਨੀ ਵੀ ਪ੍ਰਧਾਨ ਸਾਡੇ ਨਾਲ ਵੇ। ਤਿਆਰ ਜਾਣ ਲਈ ਕਿਸ਼ਨਗੜ੍ਹ ਸਾਰਾ ਵੇ, ਭਾਂਡਾ ਟੀਂਡਾ ਸਾਂਭ ਕੇ ਰੱਖੀਂ, ਜੰਗ ਜਿੱਤ ਕੇ ਮੁੜਾਂਗੇ ਸਰਦਾਰਾ ਵੇ, ਭਾਂਡਾ ਟੀਂਡਾ ਸਾਂਭ ਕੇ ਰੱਖੀਂ।